ਮਸਲਾ ਤੁਹਾਡਾ ਪਹਿਲਾਂ ਖਰਾਬ ਰਿਹਾ ਸੀ, ਥਾਣੇ ਥਾਣੀ ਪਹੁੰਚੇ ਸੀ, ਕਚਹਿਰੀਆਂ 'ਚ ਪਹੁੰਚੇ ਸੀ, ਅੱਜ ਮਿਲ ਗਏ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਆ, ਮਤਲਬ ਅਲਫਾਜ਼ ਹੀ ਨਹੀਂ ਹੈਗੇ ਕੋਈ।
ਖੁਸ਼ੀ ਹੋ ਰਹੀ ਹੈ?
ਐਕਸਾਈਟਡ ਆ।
ਅੱਛਾ, ਕਿੰਨਾ ਕੁ ਸਮਾਂ ਲੱਗਾ, ਕਿੰਨੇ ਸਮਾਂ ਪਹਿਲੇ ਵਿਆਹ ਹੋਇਆ ਸੀ, ਕਿਸ ਤਰੀਕੇ ਨਾਲ, ਥੋੜੀ ਵਿਸਤਾਰ ਦੇ ਵਿੱਚ ਦੱਸੋ।
ਹਾਂ, ਮਤਲਬ 3 ਕੁ ਸਾਲ ਪਹਿਲਾਂ ਹੋਇਆ ਸੀ ਵਿਆਹ।
3 ਸਾਲ ਪਹਿਲਾਂ।
3 ਸਾਲ ਪਹਿਲਾਂ ਤੇ 11 ਮਹੀਨੇ ਤੱਕ ਮਤਲਬ ਕਿ ਸਾਡਾ ਝਗੜਾ ਚੱਲਦਾ ਰਿਹਾ, 11 ਮਹੀਨੇ ਬਾਅਦ ਸੁਲ੍ਹਾ ਹੋਈ।
11 ਮਹੀਨੇ ਕਿੰਨੀ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ?
ਪਤਾ ਹੀ ਆ, ਆਲ ਵਰਲਡ ਨੇ ਵੇਖਿਆ ਜਿੰਨੀਆਂ ਕਠਿਨਾਈਆਂ ਦਾ ਸਾਹਮਣਾ ਕੀਤਾ ਹੈ ਕਿ ਡੇਲੀ ਤੇ ਨਿਊਜ਼ ਲੱਗਦੀ ਸੀ।
ਅੱਛਾ, ਅੜਚਨ ਕਿੱਥੇ ਸੀ, ਕਿਉਂ, ਕਿਹੜਾ ਬੰਦਾ ਸੀ ਜਿਹੜਾ ਖਰਾਬ ਕਰਦਾ ਸੀ ਤੁਹਾਨੂੰ?
ਉਹ ਇਹਨਾਂ ਦੀ ਫੈਮਿਲੀ ਚੋਂ ਹੀ, ਇਹਨਾਂ ਦੀ ਭੂਆ ਦੀ ਬੇਟੀ, ਜੋ ਕਿ ਡਰਿੰਕ ਵਗੈਰਾ ਕਰਦੇ ਸੀ ਤੇ ਮੈਨੂੰ ਤੇ ਪਤਾ ਨਹੀਂ ਇਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ, ਮੈਨੂੰ ਇਹਨਾਂ ਤੇ ਗੁੱਸਾ ਸੀ ਅਰਜੁਨ ਤੇ।
ਮੀਨੂ।
ਮੀਨੂ ਦਾ ਨਾਮ?
ਮੀਨੂ ਪਠਾਣਾ ਪੁੱਚਾ।
ਅੱਛਾ, ਅੱਛਾ, ਤੇ ਉਹ ਡਰਿੰਕ ਵਗੈਰਾ ਕਰਦੀ ਆ ਤੇ ਹੋਰ ਵੀ ਕਈ ਉਹਨੂੰ ਸਪੋਰਟ ਕਰਦੇ ਗਲਤ ਕੰਮਾਂ 'ਚ। ਹੁਣ ਅਰਜੁਨ ਜੀ ਨੇ ਜੇ ਮੈਨੂੰ ਐਕਸੈਪਟ ਕਰ ਲਿਆ ਹਨਾ, ਤੇ ਹੁਣ ਉਹ ਮਤਲਬ ਇਹ ਤੇ ਹਮਲਾ ਵੀ ਕੀਤਾ, ਹੱਥੀਂ ਪਏ ਇਹਦੇ ਡਰਿੰਕ ਕਰਕੇ ਲੋਹੜੀ ਵਾਲੇ ਦਿਨ। ਘਰੇ ਮਤਲਬ ਛੋਟਾ ਜਿਹਾ ਫੰਕਸ਼ਨ ਰੱਖਿਆ ਹੋਇਆ ਸੀ।
ਯਾਨੀ ਉਹ ਚਾਹੁੰਦੇ ਨਹੀਂ ਹਜੇ ਵੀ ਤੁਸੀਂ ਜੁੜੋ?
ਉਹ ਹੱਲੇ ਵੀ ਨਹੀਂ ਚਾਹੁੰਦੇ, ਕਹਿੰਦੇ ਮਤਲਬ ਵਸਣ ਨਹੀਂ ਦੇਣਾ।
ਅੱਛਾ, ਰੀਆ ਜੱਟੀ ਕਹੀਏ ਜਾਂ ਫਿਰ ਕੋਈ ਇੱਕ ਹੋਰ ਨਾਮ ਹੀ ਹੈਗਾ ਤੁਹਾਡਾ, ਉਹ ਕਹੀਏ, ਕੀ ਕਹਿ ਕੇ ਬੁਲਾਈਏ?
ਨਹੀਂ, ਫਿਲਹਾਲ ਤੇ ਰੀਆ ਜੱਟੀ ਹੋਣੀ।
ਉਸ ਤਰ੍ਹਾਂ ਵੈਸੇ ਨਾਮ ਕਿਹੜਾ ਸੀ ਤੁਹਾਡਾ ਪਹਿਲਾਂ, ਕੀ ਨਾਮ ਸੀ?
ਨਹੀਂ ਨਹੀਂ, ਰੀਆ ਜੱਟੀ ਹੀ ਨਾਂ ਇਹਨਾਂ ਦਾ। ਉਹ ਤੇ ਮੈਂ ਇੱਕ ਮੁੱਦਾ ਚੁੱਕਿਆ ਸੀ ਨਾ ਵੀ ਇਹਦੀ ਇਨਸਲਟ ਹੋਵੇ, ਕਿਉਂਕਿ ਸਾਡੀ ਲੜਾਈ ਇੰਨੀ ਵੱਧ ਚੁੱਕੀ ਸੀ, ਉਹ ਵੀ ਇੱਕ ਦੋ ਜਾਣਿਆਂ ਕਰਕੇ ਸਾਡੀ ਫੈਮਿਲੀ ਦੇ ਵਿੱਚੋਂ ਹੀ।
ਹਾਂ ਹਾਂ।
ਠੀਕ ਜੇ, ਤੇ ਉਹ ਤੇ ਮੈਂ ਹੀ ਮੁੱਦਾ ਚੁੱਕਿਆ ਵੀ ਇੱਕ ਬੁਆਏ ਆ, ਠੀਕ ਆ, ਮੈਨੂੰ ਸਾਰਾ ਹੀ ਪਤਾ ਇਹ ਪੈਦਾਇਸ਼ੀ ਕਿੰਨਰ ਆ। ਇਹ ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਹਾਂ।
ਪੈਦਾਇਸ਼ੀ ਕਿੰਨਰ ਤੇ ਇਹਨੇ ਸਾਰੀ ਲੇਡੀ ਸਰਜਰੀ ਕਰਾਈ, ਉਹ ਵੀ ਮੇਰੇ ਕਰਕੇ।
ਠੀਕ ਹੈ।
ਠੀਕ ਜੇ, ਹਾਂ, ਇਹ ਕਰਕੇ ਮੈਂ ਤੁਹਾਨੂੰ ਇਹੋ ਕਹਿ ਰਿਹਾ ਵੀ ਜੋ ਵੀ ਸਾਡਾ ਗਲਤ ਫੈਮਿਲੀ ਹੋਈ ਆ, ਇਹ ਸਾਡੇ ਪਰਿਵਾਰ ਦੇ ਵਿੱਚੋਂ ਹੀ, ਤੇ ਉਹ ਹੁਣ ਮੈਨੂੰ ਧਮਕੀਆਂ ਦੇ ਰਹੀ ਆ, ਇਹਨੂੰ ਵੀ ਦੇ ਰਹੀ ਆ, ਸਾਡੇ ਕੋਲ ਰਿਕਾਰਡਿੰਗ ਤੱਕ ਹੈਗੀ ਆ।
ਤੁਹਾਨੂੰ ਫਿਰ ਮਿਲਣ ਦੀ ਰੋਕਿਆ ਜਾਂਦਾ ਵਾ, ਤੁਹਾਨੂੰ ਮਿਲਣਾ
ਰੋਕਿਆ ਜਾਂਦਾ ਬਹੁਤ ਆ। ਕੱਲ ਦੀ ਗੱਲ ਹੈ, ਲੋਹੜੀ ਵਾਲੇ ਦਿਨ ਦੀ ਇਹ ਗੱਲ ਹੋਈ ਆ, ਮੈਂ ਸ਼ੋਪ ਤੋਂ ਆਇਆ ਸੀ, ਆਣ ਕੇ ਮੈਂ ਆਪਣੇ ਕੱਪੜੇ ਚੇਂਜ ਕੀਤੇ ਤੇ ਇਹ ਅੱਜ ਵੀ ਵੇਖੋ ਕਿਹੜੇ ਹਿਸਾਬ ਨਾਲ ਵਾ ਘਰ, ਮਤਲਬ ਕਿ ਬਲੈਕਮੇਲ ਕਰਕੇ ਘਰ ਆਈ ਆ। ਆਉਂਦਾ ਇਹਨਾਂ ਨੇ ਹੋਮ ਥੀਏਟਰ ਲਾਏ, ਹੋਮ ਥੀਏਟਰ ਵੀ ਆਪਣੇ ਲਾਏ ਸੀ, ਤੇ ਲਾ ਕੇ ਨੱਚ ਰਹੇ ਸੀ। ਤੇ ਮੈਂ ਚਲੋ ਮੂੰਗਫਲੀ ਵਗੈਰਾ ਲਿਆਂਦੀ ਤੇ ਮੈਂ ਸਾਰੇ ਨੂੰ ਲਾਗੇ ਬੈਠੇ ਭੁੱਗਾ ਬਾਲਿਆ ਸੀ ਮੈਂ।
ਤੁਹਾਡੇ ਪਰਿਵਾਰਿਕ ਮੈਂਬਰ?
ਹਾਂਜੀ, ਮੇਰੀ ਭੂਆ ਦੀ ਕੁੜੀ ਮੀਨੂ। ਜਿਹਨੂੰ ਪੁੱਚਾ ਕਹਿੰਦੇ ਆ, ਤੇ ਨਾਲ ਉਹਦਾ ਬੇਟਾ ਵੀ ਅੰਸ਼ੂ, ਸਾਰੇ ਬੈਠੇ। ਪਹਿਲਾਂ ਉਹਨੇ ਆਪਣੀ ਗੁੜੀਆ ਨੂੰ ਕੁੱਟਿਆ, ਡਰਿੰਕ ਕੀਤੀ ਉਹਨੇ, ਡਰਿੰਕ ਵੀ ਕਾਫੀ ਕੀਤੀ ਸੀ, ਥੋੜੀ ਵੀ ਨਹੀਂ ਕੀਤੀ ਹੈਗੀ। ਤੇ ਡਰਿੰਕ ਡਰੁੰਕ ਕੀਤੀ ਤੇ ਬਾਅਦ ਵਿੱਚ ਉਹਨੇ ਆਪਣੀ ਕੁੜੀ ਨੂੰ ਕੁੱਟਿਆ। ਕੁੜੀ ਨੂੰ ਕੁੱਟ ਕੇ ਬਾਅਦ ਵਿੱਚ ਰੀਆ ਦੇ ਦੁਆਲੇ ਹੋ ਗਈ। ਰੀਆ ਨੂੰ ਗਲਤ ਮਤਲਬ ਬੋਲੀ, ਕਹਿੰਦੀ ਵੀ ਮੈਂ ਮਤਲਬ ਕਿ ਲਾ ਲਾ ਗੱਲਾਂ ਕੀਤੀਆਂ, ਮੇਰਾ ਧਿਆਨ ਇਹਦੇ ਵੱਲ ਸੀ। ਇਹ ਕਹਿੰਦੀ ਵੀ ਮੈਂ ਜਿਹਨੂੰ ਫੜ ਲਾਂ ਮੈਂ ਪਾੜ ਦਿੰਨੀ ਆ। ਚਲੋ ਮੈਂ ਇਹਨੂੰ ਫਿਰ ਵੀ ਨਹੀਂ ਕੁਝ ਕਿਹਾ। ਉਸ ਤੋਂ ਬਾਅਦ ਇਹਨੇ ਗੱਲ ਕੀਤੀ ਹੈਗੀ ਆ ਮੈਨੂੰ, ਕਹਿੰਦੀ ਅਰਜਨ ਦੀ ਤਾਂ ਆਕੜ ਹੀ ਬੜੀ ਹੋ ਗਈ ਆ, ਨਾ ਇਹ ਬੰਦਿਆਂ ਚੋਂ ਤੇ ਨਾ ਇਹ ਬਾਬਿਆਂ ਚੋਂ। ਇਹਨੇ ਮੈਨੂੰ ਇੰਨੀ ਜਦੋਂ ਗੱਲ ਕਹੀ ਨਾ, ਫੇਰ ਮੇਰੇ ਦੁਆਲੇ ਚੜ ਗਿਆ।
ਤੁਹਾਡੇ ਟੱਬਰ ਨੇ?
ਹਾਂ, ਭੂਆ ਦੀ ਕੁੜੀ ਨੇ, ਜਿਹੜੀ ਗੱਲਾਂ ਕਰ ਰਹੀ ਅੱਜ ਮੈਂ ਇਹਨੂੰ ਪਾੜ ਦੇਣਾ, ਇਹਨੂੰ ਮੈਂ ਨੰਗਿਆ ਕਰਨਾ, ਬਹੁਤ ਗਲਤ ਮਤਲਬ ਲੈਂਗੁਏਜ ਯੂਜ਼ ਕਰ ਰਹੀ ਆ। ਤੇ ਉਹ ਮੈਂ ਥਾਣੇ ਦੇ ਵਿੱਚ ਇਹਨਾਂ ਨਜਿੱਠਾਂਗਾ, ਮੈਂ ਵੇਖਾਂਗਾ, ਠੀਕ ਆ। ਸਾਨੂੰ ਧਮਕੀਆਂ ਬਹੁਤ ਦੇਂਦੀ ਆ।
ਰੀਆ ਜੱਟੀ ਨੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਦਿੱਤੀਆਂ ਸੀ ਪਿਆਰ ਪਾਉਣ ਵਾਸਤੇ?
ਪਿਆਰ ਵਾਸਤੇ ਜੀ ਮੈਂ ਬੜੇ ਰਾਜ ਪਾਟ ਤਿਆਗੇ, ਮਤਲਬ ਸਭ ਕੋਈ ਪ੍ਰਾਪਰਟੀ ਹੀ, ਗੱਡੀਆਂ ਹੀ ਕਿੰਨਰਾਂ ਦੇ ਵਿੱਚ, ਤੇ ਇਹਦੇ ਕਰਕੇ ਮੈਂ ਸਭ ਕੁਝ ਛੱਡਿਆ।
ਆਪਣਾ ਸਰੀਰ ਵੀ ਚੇਂਜ ਕਰਾ
ਸਭ ਕੁਛ ਇਹਨੇ ਕਰਵਾਇਆ ਮੇਰੇ ਨਾਲ।
ਫੀਮੇਲ ਬਣੀ ਮੈਂ ਕਿੰਨਰ।
ਉਹ ਵੀ ਇਹਨੂੰ।
ਤੇ ਇਹਨੇ ਮੇਰੇ ਤੇ ਇਲਜ਼ਾਮ ਲਾਤਾ ਵੀ ਇਹ ਕਿੰਨਰ ਹੈ ਹੀ ਨਹੀਂ, ਮੁੰਡਾ ਹੀ। ਫਿਰ ਮੈਂ ਕਿਹਾ ਕੋਈ ਨਹੀਂ, ਹੁਣ ਤੈਨੂੰ ਮੈਂ ਮੁੰਡਾ ਬਣ ਕੇ ਦੱਸਾਂਗੀ।
ਅੱਛਾ, ਜੈਂਡਰ ਚੇਂਜ ਕਰਾਇਆ?
ਜੈਂਡਰ ਚੇਂਜ ਕਰਾਇਆ ਇਹਦੇ ਕਰਕੇ, ਕਿੰਨਰ ਤੋਂ ਫੀਮੇਲ ਬਣੀ ਮੈਂ ਇਹਦੇ ਕਰਕੇ।
ਅੱਜ ਖੁਸ਼ੀ ਹੋ ਰਹੀ ਕਿ ਭਾਵੇਂ ਕੋਈ ਜ਼ਮਾਨਾ ਨਹੀਂ ਨਾਲ, ਪਰ ਤੁਸੀਂ ਦੋਨੇ ਨਾਲ, ਖੁਸ਼ੀ ਹੋ ਰਹੀ?
ਖੁਸ਼ੀ, ਬਹੁਤ ਖੁਸ਼ੀ। ਮੇਰੇ ਕਰਕੇ ਬਹੁਤ ਇਹਨੂੰ ਵੀ ਕਠਿਨਾਈਆਂ ਸਹਿਣੀਆਂ ਪੈ ਰਹੀਆਂ। ਮੇਰੇ ਕਰਕੇ ਇਹਦੇ ਨਾਲ ਬਹੁਤ ਹੱਥੋਂ ਪਾਈ ਹੋਈ, ਬਗੈਰ ਤਾਂ ਮੇਰੇ ਕੋਲ ਵੀਡੀਓ ਪਏ, ਪ੍ਰੂਫ ਪਏ। ਬਹੁਤ ਇੰਨਾ ਫਿਲਹਾਲ ਤਾਂ ਅਸੀਂ ਬੇਟੀ ਅਡੋਪਟ ਕੀਤੀ ਹੋਈ ਅਨੰਨਿਆ, ਤੇ ਉਹਦੇ ਸਿਰ ਤੇ ਜ਼ਿੰਦਗੀ ਕੱਟਾਂਗੇ, ਉਹਦੀ ਜ਼ਿੰਦਗੀ ਵਧੀਆ ਬਣਾਵਾਂਗੇ।
ਅੱਗੇ ਦੀ ਜ਼ਿੰਦਗੀ ਦਾ ਕੀ ਸੋਚਿਆ ਅੱਗੇ ਕਿਸ ਤਰ੍ਹਾਂ?
ਅਸੀਂ ਉਹ ਵੀ ਨਿਊਜ਼ ਲਵਾਵਾਂਗੇ ਬੇਟੀ ਦੇ ਨਾਲ ਵੀ।
ਬਹੁਤ ਘੱਟ ਦੇਖਣ ਨੂੰ ਮਿਲਦਾ, ਜ਼ਿਆਦਾਤਰ ਦੇਖਣ ਨੂੰ ਮਿਲਦਾ ਕਿ ਲੜਕਾ ਲੜਕੀ ਨੂੰ ਲੱਭਦਾ ਹੈ, ਲੜਕੀ ਨਾਲ ਪਿਆਰ ਜਾਂ ਲੜਕੇ ਨਾਲ, ਲੜਕੀ ਨੂੰ ਲੜਕੇ ਨਾਲ ਪਿਆਰ। ਅੱਜ ਅਨੋਖਾ ਪਿਆਰ ਤੁਹਾਡਾ ਸਾਹਮਣੇ ਆਂਦਾ, ਜਿੱਥੇ ਅਸੀਂ ਬੱਚੇ ਨੂੰ ਜਨਮ ਵੀ ਨਹੀਂ ਦੇ ਸਕਦੇ, ਜਨਮ ਹੀ ਨਹੀਂ ਦੇ ਸਕਦੇ।
ਚਲੋ ਇਹ ਤੇ ਵੇਖੋ ਜੀ, ਮੇਰੀ ਗੱਲ ਸੁਣੋ, ਇਹ ਤੇ ਪ੍ਰਮਾਤਮਾ ਦੀ ਦੇਣ ਆ, ਜੋ ਕਰਮਾਂ 'ਚ ਉਹੋ ਮਿਲਣਾ। ਠੀਕ ਹੈ?
ਮੈਂ ਸੰਤੁਸ਼ਟ ਹਾਂ ਸੀ।
ਹਾਂਜੀ, ਇਹ ਰੱਬ ਦੀ ਦੇਣ ਆ। ਠੀਕ ਹੈ ਜੀ, ਇਹ ਤੇ ਜੋ ਮੇਰੇ ਕਰਮਾਂ 'ਚ ਇਹੋ ਹੀ ਤੇ ਇਹੋ ਹੀ ਮਿਲਣੀ ਸੀ। ਕੁੜੀ ਦੇ ਮੇਰੇ ਕਰਮਾਂ 'ਚ, ਚਲੋ ਮਹਾਰਾਜ ਚਲੋ ਕਿਸੇ ਨੂੰ ਇਹ ਰੂਪ ਦਵੇ ਹੀ ਨਾ। ਠੀਕ ਹੈ ਜੀ। ਚਲੋ ਜੇ ਦਿੱਤਾ ਇਹਨੂੰ ਤਾਂ ਮਹਾਰਾਜ ਨੇ ਇਹਦੀ ਜੋੜੀ ਵੀ ਬਣਾਈ ਆ। ਹਾਂਜੀ, ਤੇ ਬਾਕੀ ਜੋ ਵੀ ਉਹ ਇਹਨਾਂ ਨੇ ਕੀਤਾ ਵਾ ਉਹ ਭੁਗਤਣਗੇ। ਜੋ ਸਾਡੇ ਇਹਦੇ ਕੰਨ ਭਰੇ ਆ ਤੇ ਉਹਨਾਂ ਨੇ ਮੇਰੇ ਕੰਨ ਭਰੇ ਆ, ਸਾਡੀ ਲੜਾਈ ਵਧਾ ਦਿੱਤੀ। ਤੇ ਬਾਅਦ ਵਿੱਚ ਉੱਤੋਂ ਤੋਂ ਕਰਦੇ ਸੀ ਤੂੰ ਗਲਤ ਕੀਤਾ ਵਾ, ਤੂੰ ਲੈ ਆ। ਮੈਂ ਕਿਹਾ, ਮੇਰਾ ਉਸ ਵਕਤ ਦਿਮਾਗ ਬਹੁਤ ਖਰਾਬ ਹੋਇਆ, ਮੈਂ ਕਿਹਾ ਮੈਂ ਲਿਆਉਂਗਾ, ਆਪਣੀ ਮਰਜ਼ੀ ਨਾਲ ਹੀ ਲਿਆਉਂਗਾ, ਮੈਂ ਕਿਸੇ ਦੀ ਮਰਜ਼ੀ ਨਾਲ ਨਹੀਂ ਲਿਆਉਣਾ। ਠੀਕ ਆ, ਇਹਨਾਂ ਨੇ ਬੜਾ ਕੁਝ ਮੇਰੇ ਨਾਲ ਕੀਤਾ ਵਾ, ਇਹ ਭੁਗਤਣਗੇ ਵੀ, ਉਹ ਅਕਾਲ ਪੁਰਖ ਵੇਂਹਦਾ।
ਅੱਛਾ, ਪਿਆਰ ਕਰਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ? ਸੁਨੇਹਾ ਤੁਹਾਡੇ ਵੱਲੋਂ ਇੱਕ ਬੜਾ ਵਧੀਆ ਸੁਨੇਹਾ ਮਿਲ ਸਕਦਾ ਵਾ ਜਿਹੜੇ ਪਿਆਰ ਕਰਨ ਵਾਲੇ ਲੋਕ।
ਪਿਆਰ ਕਰਨ ਵਾਲਿਆਂ ਨੂੰ ਇਹੋ ਕਵਾਂਗਾ ਵੀ ਚਲੋ ਜੇ ਤੁਸੀਂ ਪਿਆਰ ਕੀਤਾ ਵਾ ਤੇ ਆਪਣਾ ਪਿਆਰ ਨਿਭਾਓ।
ਇਹ ਨਾ ਧੋਖਾ ਨਾ ਦਵੋ। ਮੈਂ ਇਹਨੂੰ ਧੋਖਾ ਨਹੀਂ ਦਿੱਤਾ। ਜੋ ਵੀ ਆ, ਇਹ ਉਸ ਵਕਤ ਚਲੋ ਗੁੱਸਾ ਹੁੰਦਾ ਵਾ, ਬੜਾ ਕੁਝ ਇਹਨੇ ਮੇਰੇ ਕਰਕੇ ਕੀਤਾ।
ਹੁੰਦੀ।
ਗੁੱਸਾ ਹੁੰਦਾ ਵੀ, ਗੁੱਸਾ ਤੇ ਹੁੰਦਾ ਹੀ ਆ। ਹੁਣ ਇਹਨੂੰ ਗੁੱਸਾ ਤੇ ਹੈ ਹੀ ਸੀ ਉਸ ਵਕਤ। ਤੇ ਬਾਕੀ ਹੁਣ ਜੋ ਵੀ ਆ, ਠੀਕ ਆ, ਖੁਸ਼ੀ ਹੋਈ ਸਾਨੂੰ।
ਖੁਸ਼ੀ ਹੋਈ ਆ।
ਬਾਕੀ ਜਿਹੜਾ ਮੇਰਾ ਪਰਿਵਾਰ ਉੱਤੋਂ ਉੱਤੋਂ ਕਰਦਾ ਸੀ, ਫੈਮਿਲੀ ਦੇ ਜਿਹੜੇ ਨਾਲ ਆਪਣੇ ਰਿਸ਼ਤੇਦਾਰ ਜਿਹੜੇ ਆ, ਭੁੱਚਾਂ ਜਿਹੜੀ ਇਹ ਤੇ ਇਹਨੇ ਜ਼ਿਆਦਾ ਅੱਤ ਚੁੱਕੀ ਆ ਫੈਮਿਲੀ ਦੇ ਵਿੱਚ। ਇਹ ਬਹੁਤ ਗਲਤ।
ਪਿਆਰ ਤੋਂ ਨਹੀਂ ਕੋਈ ਜਿੱਤ ਸਕਦਾ, ਜਿਹੜਾ
ਹਾਂ, ਮੈਂ ਰਿਕਾਰਡਿੰਗ ਸੁਣਾਉਣਾ, ਮੇਰੇ ਕੋਲ ਰਿਕਾਰਡਿੰਗ ਹੈਗੀ, ਰਿਕਾਰਡਿੰਗ।
ਜਿਹੜਾ ਮਰਜ਼ੀ ਹੱਥ ਚੁੱਕ ਲੇ, ਪਿਆਰ ਤੋਂ ਨਹੀਂ ਕੋਈ ਜਿੱਤ ਸਕਦਾ।
ਕੋਈ ਨਹੀਂ ਜਿੱਤ ਸਕਦਾ।
ਕਿੰਨਰਾਂ ਨੇ ਵੀ ਸਾਡੀ ਲਾਈਫ 'ਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਸਾਨੂੰ ਕੁਛ ਨਹੀਂ ਕਿਹਾ। ਬਸ ਉਹ ਹੀ ਕੁੜੀ ਜ਼ਿਆਦਾ ਇੰਟਰਫੇਅਰ ਕਰਦੀ।
ਜੋ ਹੁਣ ਮੈਂ ਇਹਨੂੰ ਖੜਿਆ ਵਾ, ਜੋ ਮੇਰੇ ਨਾਲ ਮੇਰੇ ਪਿੰਡ ਦੇ ਪੰਚਾਇਤ ਮੈਂਬਰ ਹੁੰਦੇ ਰਹੇ, ਫਿਰ ਜਦੋਂ ਇਹਨੂੰ ਮੈਂ ਖੜਿਆ ਤੇ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਖੜਿਆ, ਉਹਨਾਂ ਨੂੰ ਪੁੱਛ ਕੇ ਖੜਿਆ, ਕਿਉਂਕਿ ਕੱਲ ਨੂੰ ਫੇਰ ਮੈਨੂੰ ਉਹਨਾਂ ਦੀ ਲੋੜ ਪੈ ਸਕਦੀ ਆ। ਮੈਂ
ਜ਼ਮਾਨਾ ਤੁਹਾਡੇ ਖਿਲਾਫ ਹੈ ਇਸ ਵੇਲੇ, ਜ਼ਮਾਨਾ ਪੂਰਾ ਕਿ?
ਨਹੀਂ।
ਨਹੀਂ, ਨਹੀਂ, ਪਿੰਡ ਵਾਲੇ ਮੇਰੇ ਨਾਲ ਸਹਿਮਤ ਆ, ਕਿਸੇ ਨੇ ਮੈਨੂੰ ਮਾੜੀ ਨਹੀਂ।
ਪਰਿਵਾਰ ਖਿਲਾਫ ਹੈ?
ਨਹੀਂ, ਨਹੀਂ, ਪਰਿਵਾਰ ਵੀ ਨਹੀਂ ਖਿਲਾਫ।
ਕੁਛ ਬੰਦੇ?
ਪਰਿਵਾਰ ਤੇ ਮੇਰਾ ਇਹਨੂੰ ਪਿਆਰ ਹੀ ਬੜਾ ਕਰਨ ਡਿਆ ਵਾ।
ਅੱਛਾ।
ਬਸ ਖਿਲਾਫ ਇਹ ਵਾ, ਇਹ ਭੁੱਚਾਂ।
ਕੁਝ ਲੋਕ?
ਹਾਂਜੀ, ਦੋ ਜਣੇ ਹੈਗੇ ਆ। ਇੱਕ ਦਾ ਅਸੀਂ ਨਾਂ ਲੈ ਲਿਆ, ਇੱਕ ਦਾ ਨਾਂ ਅਸੀਂ ਉਦੋਂ ਲਵਾਂਗੇ ਜੇ ਉਹ ਸਾਡੇ ਨਾਲ ਗੱਲ ਕਰੇਗੀ ਤੇ।